ਕਿਆ ਮਾਹੌਲ ਆ ਦੇਖੋ। ਇਹ ਵੀ ਕੀ ਚੀਜ਼ ਆ?
ਇੰਜਨ ਇੰਜਨ ਹੈ ਇਹ।
ਨਹੀਂ ਮਤਲਬ ਕਾਹ ਤੋਂ ਬਣਾਇਆ ਹਨਾ?
ਐਨ ਜੀ ਡੀਜ਼ਲ।
ਨਹੀਂ ਇਹ ਅ, ਮਿਲ ਗਿਆ। ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ RM Vlog ਦੇ ਵਿੱਚ। ਹੋਰ ਜੀ ਕੀ ਹਾਲ ਚਾਲ ਆ? ਤੇ ਅੱਜ ਦੇ ਸਾਡੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਜੀ ਜੈਤੋ ਤੋਂ। ਅੱਜ ਸਾਡਾ ਦਿਨ ਹੈ ਜੀ ਫਿਰੋਜ਼ਪੁਰ ਫਿਰੋਜ਼ਸ਼ਾਹ ਫਿਰੋਜ਼ਸ਼ਾਹ ਜਾਣ ਦਾ, ਜਿੱਥੇ ਅਸੀਂ ਕੰਮ ਸਟਾਰਟ ਕਰਨਾ।
ਭਰੋਸਾ ਜਾਣਾ।
ਸਾਡੇ ਕੰਮ ਦੀ ਸਾਰੀ ਤਿਆਰੀ ਹੋ ਚੁੱਕੀ ਹੈ ਜੀ, ਸਾਰਾ ਸਮਾਨ ਵਗੈਰਾ ਅਸੀਂ ਪੈਕ ਕਰ ਲਿਆ ਤੇ ਉੱਥੇ ਸੁਖਦੀਪ ਤੇ ਆਪਣਾ ਵਿੱਕੀ ਰਹਿਣਗੇ। ਪਹਿਲਾਂ ਪ੍ਰੋਸੈਸ ਕੁਝ ਹੋਰ ਸੀਗਾ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਸੀਗਾ ਵੀ ਪਹਿਲਾਂ ਗੁਰਜੰਟ ਦਾ ਪ੍ਰੋਸੈਸ ਸੀਗਾ, ਪਰ ਸਾਡੇ ਕੋਈ ਕੰਮ ਦਾ ਪ੍ਰੋਸੈਸ ਉਵੇਂ ਹੋਣ ਕਾਰਨ, ਸਾਡੇ ਜੈਤੋ ਤੇ ਚੰਦਭਣ ਕੰਮ ਪੈਂਡਿੰਗ ਹੋਣ ਕਾਰਨ ਅਸੀਂ ਫਿਰ ਅਸੀਂ ਇਹ ਡਿਸੀਜਨ ਲਿਆ ਵੀ ਗੁਰਜੰਟ ਨਹੀਂ ਜਾ ਰਿਹਾ ਤੇ ਵਿੱਕੀ ਜਾ ਰਿਹਾ। ਤੇ ਸਾਰਾ ਸਮਾਨ ਵਗੈਰਾ ਅਸੀਂ ਪੈਕ ਕਰ ਲਿਆ ਤੇ ਤੁਹਾਨੂੰ ਮੈਂ ਦਿਖਾਵਾਂ ਵੀ ਸਾਡੀ ਗੱਡੀ ਵਗੈਰਾ ਵੀ ਤਿਆਰ ਆ। ਤੇ ਬਣੇ ਰਹੋ ਬਣੇ ਰਹੋ ਬਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ। ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਵੀ ਕਿਸ ਤਰ੍ਹਾਂ ਆਪਣੀ ਤਿਆਰੀ ਆ। ਤੇ ਆਲਮੋਸਟ ਸਾਡੀ ਤਿਆਰ ਆ ਤੇ ਜਿਹੜੇ ਸਾਡੇ ਸੰਦ ਵਗੈਰਾ ਸੀਗੇ ਉਹ ਸਾਰੇ ਅਸੀਂ ਇਹਦੇ ਵਿੱਚ ਅਸੀਂ ਡਿੱਗੀ ਦੇ ਵਿੱਚ ਰੱਖ ਲਏ। ਬਾਕੀ A to Z ਸਾਰਾ ਸਮਾਨ ਤੇ ਜਿਵੇਂ ਆ ਕੋਈ ਖੰਡ ਚਾਹ ਦਾ ਡੱਬਾ, ਬਾਕੀ ਟੋਟਲ ਸਾਰਾ ਸਮਾਨ ਅਸੀਂ ਇਹਦੇ ਵਿੱਚ ਰੱਖ ਲਿਆ। ਸਾਰੇ ਬੇ ਤੇ ਸਮਾਨ ਰੱਖ ਲੈ ਲਿਆ ਤੂੰ ਆਪਦਾ ਸਾਰਾ?
ਹਾਂ, ਸਾਰਾ ਓਕੇ ਆ ਜੀ, ਡਨ।
ਡਨ ਆ ਸਾਰਾ ਸਮਾਨ। ਤੇ ਹੁਣ ਇਹ ਤੋਂ ਬਾਅਦ ਅਸੀਂ ਅਹ, ਜਾਵਾਂਗੇ ਵਿੱਕੀ ਦੇ ਘਰੇ, ਜੋ ਮਾੜਾ ਮੋਟਾ ਕੋਈ ਸਮਾਨ ਵਗੈਰਾ ਚੱਕਣਾ ਸੀ ਉਹ ਚੱਕ ਲਾਂਗੇ। ਤੇ ਜਿਹੜੀ ਸਾਡੀ ਅੱਜ ਦੀ ਰਾਈਡ ਆ, ਰਾਈਡ ਲਾ ਲਾ ਰਾਈਡ ਹੀ ਹੁੰਦੀ ਆ, ਤੇ ਸੁਖਦੀਪ ਮੇਰੇ ਨਾਲ ਜਾਊਗਾ ਤੇ ਲਵ ਵੀ ਮੇਰੇ ਨਾਲ ਜਾਊਗਾ, ਤੇ ਜਿਹੜਾ ਵਿੱਕੀ ਆ ਉਹ ਆਪਣੀ ਬਾਈਕ ਲੈ ਕੇ ਮਗਰ ਆਊਗਾ, ਕਿਉਂਕਿ ਉੱਥੇ ਸਾਨੂੰ ਤੇ ਬਾਈਕ ਦੀ ਲੋੜ ਪੈਣੀ ਆ ਵੀ ਉੱਥੇ ਲੋਕਲ ਜੇ ਸਾਨੂੰ ਕਿਤੇ ਗਾਂਹ ਪਿਛਾਂਹ ਜਾਣਾ ਪੈ ਜੇ ਤਾਂ ਬਾਈਕ ਦੀ ਉੱਥੇ ਲੋੜ ਹੈ, ਇਸ ਕਰਕੇ।
ਹਾਂ, ਰਾਈਟ।
ਰਵਾਨਗੀ ਹੈ ਜੀ।
ਹਾਂ, ਚਲੋ ਇਹ ਕਰੋ ਤਿਆਰੀ ਕਰਾਂ। ਆ ਵਿੱਕੀ ਦਾ ਸਮਾਨ ਕੋਈ ਨੀ, ਜੱਪ ਨੂੰ ਕੀ ਆ ਆ ਤਾਂ।
ਬੜਾ ਰਹਿਣ ਇਹ ਖਰਾਬ ਹੋ ਗਿਆ ਮੈਨੂੰ ਲੱਗਦਾ।
ਚੰਗਾ ਵੀ ਚੱਲ ਗਏ। ਚਲੋ।
ਚੱਲ ਆਓ ਜੀ, ਚੱਲ ਪਰਦੇਸੀ, ਪਰਦੇਸੀ ਤੋਂ ਐਨਕ ਫੜ ਵਿੱਕੀ ਓਏ।
ਦੂਜਾ ਲੈ ਯਾਰ।
ਚੱਲ
ਹੁਣ ਵਾਇਰ ਚੱਕਰ ਨਹੀਂ ਪਾਈ ਆ।
ਸੁਖਦੀਪ ਆ ਜਾ ਪਰਦੇਸੀ, ਭੱਜਾ ਤੂੰ ਵੀ। ਇੱਥੇ ਰੱਖ ਦੇ ਵਿੱਕੀ ਸਾਰਾ ਸਮਾਨ ਮਗਰਲੇ ਪਾਸੇ।
ਮਗਰ ਡਿੱਗੀ ਚ ਰੱਖ ਲੈ।
ਨਾ ਨਾ, ਇਹਦੇ ਚ ਇਹਦੇ ਚ ਡ- ਮ- ਸੀਟ ਚ
ਅੱਛਾ, ਆ ਚਾਪੀ ਆ।
ਚੈੱਕ ਕਰ ਲੈ, ਹੈਗੀ ਕੰਮ ਦੀ।
ਲਵ ਨੂੰ ਪਾ ਯਾਰ ਉਹ ਨਾਲ ਬਾਈ।
ਵਿੱਕੀ ਆ ਵੀ ਠੀਕ ਆ ਓਏ, ਆ ਵੀ ਠੀਕ ਆ, ਜਪਟੀ ਬਹੁਤ ਆ।
ਕਿਹੜਾ? ਨਹੀਂ ਨਹੀਂ, ਵਧੀਆ।
ਆ ਹੈਲੋ।
ਹੂੰ
ਗਜ ਲਿਆ ਮੈਂ।
ਨਹੀਂ ਨਹੀਂ,
ਫਾਇਦਾ ਨਹੀਂ ਕੋਈ ਭਾਰਾ ਬਾਲਾ।
ਨਹੀਂ, ਭਾਰਾ ਤਾਂ ਹੈਗਾ।
ਆ ਰੱਖ।
ਤੇ ਵਿੱਕੀ ਲੈ ਕੇ ਆਉਂਦਾ ਮੋਟਰਸਾਈਕਲ ਤੇ ਮਿਲਦੇ ਆ ਫਿਰ ਤੁਹਾਨੂੰ ਰਸਤੇ ਵਿੱਚ ਜਾ ਕੇ। ਚੱਲ ਸੁਖਦੀਪ, ਤੂੰ ਨਾਲ ਜਾਣਾ ਤੇ।
ਹਾਂ, ਉਹਨੇ ਮੋਟਰ ਲਈ ਪਾ।
ਠੀਕ ਆ। ਲਓ ਜੀ, ਹੁਣ ਅਸੀਂ ਤੁਰ ਪਏ ਸੀਗੇ ਤੇ ਸਾਹਮਣੇ ਜਾ ਰਿਹਾ ਸੁਖਦੀਪ ਤੇ ਵਿੱਕੀ ਉਹ ਹੁਣ ਉਹ ਬਾਈ- ਮੈਂ ਤੇ ਲਾ ਫਿਰ ਗੱਡੀ ਲੈ ਕੇ ਚੱਲੇ ਆ, ਬਾਕੀ ਸਾਰਾ ਸਮਾਨ ਅਸੀਂ ਮਗਰ ਰੱਖ ਲਿਆ। ਤੇ ਪਹਿਲਾਂ ਅਸੀਂ ਪ੍ਰਿੰਸ ਨੂੰ ਆਖਿਆ ਵੀ ਪ੍ਰਿੰਸ ਤੂੰ ਜੇ ਚੱਲਣਾ ਤਾਂ ਆ ਜਾ, ਪਰ ਉਹ ਕੋਰਟ ਆ ਕੱਲ ਪ੍ਰੋਗਰਾਮ ਕਾ ਹੋਣ ਕਰਕੇ ਤੇ ਸ਼ਾਇਦ ਉਹ ਅੱਜ ਥੱਕਿਆ ਥੁੱਕਿਆ। ਮੈਨੂੰ ਆਂਦਾ ਚਾਚਾ ਤੁਸੀਂ ਜਾਇਓ ਤੇ ਕੋਈ ਗੱਲ ਨਹੀਂ, ਫਿਰ ਆਪਾਂ ਫੇਰ ਕਿਸੇ ਦਿਨ ਸਹੀ। ਤੇ ਬਣੇ ਰਹੋ ਬਲੌਗ ਦੇ ਵਿੱਚ, ਫਿਰ ਆਪਾਂ ਮਿਲਦੇ ਹਾਂ ਤੁਹਾਨੂੰ, ਜਾਂ ਮੁੱਦਕੀ ਮਿਲਦੇ ਆ ਤੇ ਜਾਂ ਸਿੱਧਾ ਫਿਰੋਜ਼ਸ਼ਾਹ ਮਿਲਦੇ ਆ, ਜਿੱਥੇ ਵੀ ਮਿਲਾਂਗੇ ਮਿਲਦੇ ਆ ਤੁਹਾਨੂੰ। ਰਸਤੇ ਦੇ ਵਿੱਚ ਮੈਂ ਤੇ ਲਾ ਪਾਣੀ ਪੀਣ ਲੱਗ ਗਿਆ ਸੀਗੇ ਤੇ ਵਗੈਰਾ ਲੱਗ ਗਈ ਸੀਗੀ। ਤੇ ਮੈਂ ਇੱਥੇ ਇੱਕ ਗੱਲ ਨੋਟ ਕਰੀ ਵੀ ਪੰਪ ਤੇ ਨਾ ਬਹੁਤ ਸੋਹਣੇ ਸ਼ਬਦ ਚੱਲੀ ਜਾਂਦੇ ਆ। ਮਾਹੌਲ ਆ, ਆਹ ਦੇਖੋ ਪੂਰਾ ਬਹੁਤ ਵਧੀਆ ਮਾਹੌਲ ਆ ਇੱਥੇ। ਨਾ ਮੈਂ ਗੱਦੀ ਗੱਲ ਲੱਗਿਆ ਓਏ ਹੈ।
ਹੂੰ, ਉਹਦੇ ਵਰਗੇ ਹੀ ਆ, ਗੱਦੀ ਵਰਗੇ ਹੀ ਆ।
ਹਾਂ, ਕੋਈ ਹੋ ਰਹਿੰਦੀ ਆ ਨਾ।
ਹੂੰ।
ਹਾਂ, ਕਿੰਨਾ ਸ਼ਾਂਤ ਜਿਹਾ ਮਾਹੌਲ ਆ ਨਾ। ਹੂੰ। ਤੇ ਇਹ ਵੀ ਬਈ ਬਹੁਤ ਲੱਗੀ ਵੀ ਸੀਗੀ। ਮੈਂ ਕਿਹਾ ਉਹਨਾਂ ਨੂੰ ਆਖਿਆ ਪਹਿਲਾਂ ਚਾਹ ਪੀ ਜਾਂਦੇ ਆ, ਕਹਿੰਦਾ ਨਹੀਂ ਚਾਹ ਤਾਂ ਆਪਾਂ ਮੁੱਦਕੀ ਪੀਵਾਂਗੇ, ਤੇ ਕਿਹੜਾ ਫਿਲਹਾਲ ਆਪਾਂ ਇੱਥੋਂ ਪਾਣੀ ਪੀ। ਚੱਲ ਬਈ ਮਿੱਤਰਾ ਚੱਲ ਗਏ। ਵਿੱਕੀ ਹਰੇ ਆਈ ਜਾਂਦੇ ਆ ਮਗਰ, ਮੇਰੇ ਹਿਸਾਬ ਦੇ ਨਾਲ ਬਹੁਤ ਦੂਰ ਆ। ਤੇ ਅਸੀਂ ਹੁਣ ਉਹਨੂੰ ਮੁੱਦਕੀ ਇਕੱਠੇ ਮਿਲਾਂਗੇ ਵੀ ਉੱਥੇ ਸਮਾਨ ਮਾੜਾ ਮੋਟਾ ਲੈਣਾ ਉਹ ਲੈ ਲਾਂਗੇ, ਤੇ ਬਾਕੀ ਉਹ ਸਾਡੇ ਨਾਲ ਨਾਲ ਰਲ ਜਾਣਗੇ। ਉਧਰ ਯਾਰ ਦੇਖੀ ਸਾਹਮਣੇ ਕੀ ਹੋਰ ਆ?
ਲੱਗਦੇ ਤਾਂ ਉਹੀ ਆ।
ਹੈ?
ਲੱਗਦੇ ਤਾਂ ਉਹੀ ਆ।
ਨਹੀਂ ਹੋਰ ਆ, ਮੈਨੂੰ ਤਾਂ ਹੋਰ ਲੱਗਦਾ ਕੋਈ। ਧੰਨਵਾਦ ਜੀ। ਰਸਤੇ ਦੇ ਵਿੱਚ ਇੱਥੇ ਗੁਰੂ ਕਾ ਲੰਗਰ ਲੱਗਿਆ ਹੋਇਆ ਸੀਗਾ। ਹਾਂ ਲੈ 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 ਬਈ, ਲੈ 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 ਆ ਲੈ ਲੈ ਵੀਰੇ, ਲੈ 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 ਲੈ। ਗੁਰੂ ਕਾ ਲੰਗਰ ਚ ਲੱਗੀ ਜਾਂਦਾ ਸੀਗਾ ਤੇ ਇੱਥੇ ਸਾਨੂੰ ਉਹਨਾਂ ਨੇ ਸਾਨੂੰ ਕੇਲੇ ਤੇ ਆਹ ਪਾਣੀ ਦੀਆਂ ਬੋਤਲਾਂ ਦੇ ਦਿੱਤੀਆਂ।
ਪਾਣੀ।
ਉਹ ਤਾਂ ਅਸੀਂ ਪਿੱਛੇ ਪਾਣੀ ਪੀ ਲਿਆ ਸੀ ਉਧਰ ਮਗਰੋਂ, ਤੇ ਪਰ ਰਾਹ 'ਚ ਵੀ ਵਧੀਆ ਚੱਲੀ ਦਾ ਪ੍ਰੋਗਰਾਮ, ਪਤਾ ਨਹੀਂ ਕਾਹਦਾ ਇਹ ਨਾ, ਪਰ ਬਹੁਤ ਵਧੀਆ। ਇਹ ਚੀਜ਼ਾਂ ਸਾਰੀਆਂ ਪੰਜਾਬ 'ਚ ਹੀ ਹੋ ਸਕਦੀਆਂ, ਸ਼ਾਇਦ ਬਾਹਰ ਹੋਰ ਕਿਤੇ ਨਹੀਂ, ਹਨਾ ਵੀ?
ਹਾਂਜੀ, ਸਹੀ ਗੱਲ।
ਇਹ ਇਕੱਲਾ ਪੰਜਾਬ 'ਚ ਹੀ ਹੋ ਸਕਦਾ। ਹਾਂ ਚਲੋ, ਆਹ ਸਾਨੂੰ ਬਾਈਆਂ ਨੇ ਕੇਲੇ ਵਾਹਵਾ ਸਾਰੇ ਸਿੱਟ ਤੇ ਇੱਥੇ ਦੇ ਦੇ ਇਹਨਾਂ ਨੂੰ, ਆ ਦੇਖ ਇੰਨੇ ਸਾਰੇ। ਚਲੋ ਬਣੇ ਰਹੋ ਵਲੌਗ ਦੇ ਵਿੱਚ, ਫਿਰ ਮਿਲਦੇ ਆਪਾਂ।
ਲੀਟਰ ਸਾਈਜ਼ ਕੇ ਛੋਟਾ ਹੀ ਦੇਣਾ?
ਛੋਟਾ ਛੋਟਾ ਛੋਟੇ ਬਸ ਦੋ ਦੋ ਦੇ ਦੋ।
ਆ ਛੋਟਾ ਹੋਊਗਾ ਸਾਈਜ਼, ਇੱਕ ਡੇਢ ਲੀਟਰ ਆ ਜਾਊਗਾ, ਇੱਕ ਦੋ ਜਾਂ ਆ ਜੂ ਡੇਢ ਲੀਟਰ।
ਹਾਂ ਬਸ ਆਹ ਦੋ ਛੋਟੇ ਦੇ ਦੋ। ਨਹੀਂ ਬਸ ਆਹ ਛੋਟੇ ਦੋ ਦੇ ਦੋ ਵੀਰੇ। ਕੀ ਰੇਟ ਦਾ ਕੀ ਫਰਕ ਆ?
ਆਹ ਅਸੀਂ ਬਾਲਟੀ ਲੈ ਲਈ ਉਹਨਾਂ ਵਾਸਤੇ, ਰਾੜ ਵਾਸਤੇ ਪਾਣੀ ਪਾਉਣ ਨੂੰ। ਵਿੱਚ ਤਾਂ ਪਾਣੀ ਪੂਣੀ ਪਾ ਕੇ ਨਹਾ ਲਿਆ ਕਰਨਗੇ। ਤੇ ਦੋ ਮੱਗ ਲੈ ਲੈਂਦੇ
ਸਾਬਣ ਸੁਬਣ।
ਸਭ ਹੈ। ਕਿੰਨੇ ਕਿੰਨੇ ਦਾ ਭਾਈ ਮੱਗ ਇੱਕ?
ਇਹ ਵੀਹ ਰੁਪਏ ਤੇ ਦਸ ਰੁਪਏ, ਤੀਹਾਂ ਦੇ ਦੋਨੇ।
ਉਹ ਜੀ ਇੱਥੇ ਸਾਰੇ ਜਣੇ ਅਸੀਂ ਇਕੱਠੇ ਹੋ ਗਏ ਸੀਗੇ। ਤੇ ਯਾਰ ਵਿੱਕੀ, ਇਹ ਫਰੀਦਕੋਟ ਵਾਲੀ ਨਹਿਰ ਆ?
ਹਾਂ ਬਈ, ਉੱਥੋਂ ਹੀ ਆਉਂਦੀਆਂ ਇਹ। ਹਰੀਕੇ ਪੱਤਨੋਂ ਨਿਕਲਦੀਆਂ ਤੇ ਉਧਰ ਜਾਂਦੀਆਂ ਇਹ।
ਠੀਕ ਯਾਰ, ਨਾ ਇਹ ਛਾਲ ਕਿਉਂ ਤੂੰ ਮਾਰਨੀ ਆ?
ਛਾਲ ਮਾਰ ਕੇ ਦੇਖਣੀ ਪਊ।
ਲਓ ਵੇਖੋ ਇਹ ਨਜ਼ਾਰਾ, ਕਿਆ ਖੂਬ ਨਜ਼ਾਰਾ ਹੈ ਇਹ ਯਾਰ। ਤੇਜ਼ ਆ ਰਿਹਾ ਪਾਣੀ ਹੈ ਨਾ ਵਿੱਕੀ ਯਾਰ?
ਬਹੁਤ ਬਹੁਤ ਜ਼ਿਆਦਾ ਸਪੀਡ ਹੈ ਬਈ, ਬਹੁਤ ਜ਼ਿਆਦਾ ਸਪੀਡ ਹੈ।
ਹਾਂ, ਬਹੁਤ ਜ਼ਿਆਦਾ ਸਪੀਡ ਹੈ, ਨਜਾਇਜ਼ ਜ਼ਿਆਦਾ ਸਪੀਡ। ਉਹ ਕੀ ਸਾਹਮਣੇ ਲਾਲ ਲਾਲ ਜਿਹਾ ਬਈ ਯਾਰ?
ਪਾਈਪਾਂ।
ਉਹ ਚੜਾ ਚੜਾਵਾ ਨਹੀਂ ਚੜਾਉਂਦੇ ਲੋਕੀ, ਉਹ ਤਾਰਦੇ ਆ ਸਮਾਨ।
ਪੈਪਾ ਚੜਾਵਾ ਹੋਊਗਾ। ਹਾਂ, ਇੱਕ ਨਾ ਉੱਥੇ ਮੈਂ ਵਿਚਾਲੇ ਦੇਖਿਆ ਸੀ ਸਾਹਮਣੇ ਦ੍ਰਿਸ਼ ਜਿਹਾ ਬੜਾ ਸੋਹਣਾ ਸੀਗਾ।
ਉੱਥੋਂ ਹੀ ਦੇਖ ਲੈਂਦੇ ਆ।
ਹੈਂ, ਆਜੋ ਉੱਥੇ ਚੱਲਦੇ ਆ ਤੇ ਵਿਖਾਉਣ। ਵੀ ਕਿਹੜਾ ਸਾਹਮਣੇ ਆ, ਮੰਨ ਲਓ ਉਹ ਧੂੜ ਧਾੜ ਵੀ ਉਹ ਕੀ ਹੋ ਸਕਦਾ ਸਾਹਮਣੇ?
ਉਹ ਧੁੰਦ।
ਪਾਣੀ ਦਾ ਤੋਂ ਪਾਣੀ ਤੋਂ ਤੁਹਾਨੂੰ ਦੱਸਦੀ ਆ।
ਹਾਂ ਤੇ ਹੋਰ
ਹਾਂ ਹਨਾ, ਪਾਣੀ ਵਗੈਰਾ ਤੋਂ ਵੀ ਕਿੰਨਾ ਫੁੱਟ ਚੌੜਾ ਹੋਊ ਤੇਰੇ ਹਿਸਾਬ ਨਾਲ ਬਈ ਇਹ?
ਹੋਊਗਾ। ਮੈਂ ਵਾਹ ਆ
ਹੈਂ, ਮੇਰੇ ਹਿਸਾਬ ਨਾਲ ਤਿੰਨ ਚਾਰ ਸੌ ਫੁੱਟ ਚੌੜਾ ਹੋਊ।
ਕਿਹੜਾ ਤਿੰਨ ਚਾਰ ਸੌ ਨਹੀਂ ਯਾਰ, ਘੱਟੋ ਘੱਟ ਵੀ ਸੌ ਸੌ ਹੋ ਜੇ, ਸਵਾ ਸੌ ਫੁੱਟ ਹੋ ਜੇ, ਇੰਨਾ ਕੀ ਹੋਊਗਾ।
ਆਹ ਇਹਨੂੰ ਹੈਂ, ਸਮਝ ਗਿਆ ਮੈਂ ਗੱਲ।
ਸੌ ਇੱਕ ਸੌ ਵੀਹ ਬਸ।
ਨਹੀਂ ਨਹੀਂ, ਸੌ ਉਹ ਵਿੱਕੀ ਸੌ ਨਾਲ ਕੀ ਬਣਦਾ ਕੰਜਰ ਦਿਆ, ਤੂੰ ਦੋ ਤਿੰਨ ਸੌ ਦੀ ਗੱਲ ਕਰ ਬਾਈ ਯਾਰ।
ਉਹ ਸੌ, ਉਹਨੇ ਦੋ ਤਿੰਨ ਸੌ ਨਹੀਂ, ਸੌ ਸੌ ਬਹੁਤ ਹੁੰਦਾ, ਸੌ ਫੁੱਟ।
ਹਾਂ
ਓਏ ਨਹੀਂ ਯਾਰ,
ਨਹੀਂ ਵਿੱਕੀ ਯਾਰ, ਉਹ ਯਾਰ ਵਿੱਕੀ ਨਹੀਂ ਬਾਈ ਯਾਰ, ਪੰਜ ਫੁੱਟ ਦਾ ਵਾਇਆ ਇੱਥੋਂ ਲੈ ਕੇ।
ਉਹ ਯਾਰ ਸੌ ਫੁੱਟ ਬਹੁਤ ਹੁੰਦਾ, ਪੰਜ ਫੁੱਟ ਦਾ। ਹਾਂ
ਹਾਂ ਗੱਲ ਤਾਂ ਤੇਰੀ ਸਹੀ ਆ ਹਨਾ, ਡੇਢ ਨਹੀਂ ਸੌ ਤੋਂ ਜ਼ਿਆਦੇ ਆ।
ਹੋਊਗਾ ਸੌ, ਨਹੀਂ ਸੌ ਇੱਕ ਸੌ ਵੀਹ ਹੋ ਜੇ, ਇੰਨਾ ਕੀ ਹੋਊਗਾ।
ਹੈਂ, ਸੌ ਇੱਕ ਸੌ ਵੀਹ। ਤੇ ਚਲੋ ਬਣੇ ਰਹੋ ਵਲੌਗ ਦੇ ਵਿੱਚ ਬਾਈ, ਅਸੀਂ ਫਿਰ ਇੱਥੇ ਵੇਖਣ ਲੱਗ ਗਏ।
ਦਸ ਤਾਂ ਇੱਥੋਂ ਤੱਕ ਹੀ ਹੋ ਗਿਆ ਹੋਊਗਾ ਤਾਂ ਦੱਸ ਦੂ ਬੰਦੇ,
ਕਿੰਨਾ
ਕਮੈਂਟ ਤੇ
ਜੇ ਕਿਸੇ ਨੂੰ ਪਤਾ ਹੋਇਆ ਤਾਂ ਦੱਸ ਦੂਗਾ ਕਿ ਕਿੰਨੇ ਫੁੱਟ ਚੌੜੀ ਆ
ਆ ਬਾਈ ਯਾਰ? ਹਾਂ ਇੱਕ ਮਿੰਟ, ਸਾਡੇ ਕਮੈਂਟ ਵਾਲੇ ਮਾਹਿਰ, ਸਪੈਸ਼ਲੀ ਕਮੈਂਟ ਵਾਲੇ ਬਾਈ ਜੀ, ਤੇ ਆਹ ਦੱਸੋ ਸਾਨੂੰ ਵੀ ਆਹ ਨਾ ਵਿੱਕੀ ਦਾ ਕਹਿਣ ਦਾ ਮਤਲਬ ਆ ਵੀ ਇੱਥੋਂ ਲੈ ਕੇ ਉਹ ਸੌ ਫੁੱਟ ਆ, ਤੇ ਤੁਸੀਂ ਸਾਨੂੰ ਕਮੈਂਟ 'ਚ ਜ਼ਰੂਰ ਦੱਸੋ ਵੀ ਜਿਹਨੂੰ ਨੌਲੇਜ ਆ ਵੀ ਇਹ ਕਿੰਨਾ ਫੁੱਟ ਵਾਇਆ ਹੋ ਸਕਦਾ।
ਵੱਡੀ ਨਹਿਰ ਆ ਜਿਹੜੀ ਜਿਹੜੀ ਵੱਡੀ ਚੌੜੀ ਨਹਿਰ ਆ, ਉਹ ਕਿੰਨੇ
ਡੇਢ ਦੋ ਸੌ ਹੋਊਗਾ, ਡੇਢ।
ਚੌੜੀ ਚੌੜੀ ਨਹਿਰ ਜਿਹੜੀ ਆ।
ਫੁੱਟ ਹੈ? ਹਾਂ ਉਹ ਕਿੰਨੇ ਫੁੱਟ ਚ?
ਇੰਚ ਟੇਪ ਲੈ ਕੇ, ਇੰਚ ਟੇਪ ਲੈ ਕੇ।
ਐਂਚੀ ਟੇਪ ਨਾਲ ਤਾਂ ਦੋ ਦਿਨਾਂ ਚ ਮਿਣੀ ਜਾਊ।
ਨਹੀਂ ਨਹੀਂ, ਆਪਾਂ ਆਹੀ ਮਿਲ ਲੈਂਦੇ ਆ ਵਾਇਆ ਜਾਂ ਗੱਲਾਂ।
ਸਹੀ ਗੱਲ ਆ। ਨਹੀਂ ਪਰ ਮੇਰਾ ਫਿਰ ਹੀ ਮੰਨਣਾ ਵੀ ਦੋ ਸੌ ਫੁੱਟ ਤੋਂ ਘੱਟ ਤਾਂ ਹਜੇ ਹੈ ਨਹੀਂ।
ਦੋ ਢਾਈ ਸੌ ਫੁੱਟ ਤੋਂ ਘੱਟ ਨਹੀਂ ਹੈ, ਦੋ ਸੌ ਫੁੱਟ।
ਨਹੀਂ ਨਹੀਂ, ਇੰਨੀ ਨਹੀਂ ਹੋਣੀ, ਨਹੀਂ ਲੱਗਦੀ।
ਚਲੋ ਚਲੋ, ਬਣੇ ਰਹੋ ਬਲੌਗ ਦੇ ਵਿੱਚ,
ਇਹ ਵੀ
ਨਹੀਂ, ਸੌ
ਫਿਰ ਆਪਾਂ ਮਿਲਦੇ ਆਂ ਬਾਈ।
ਸੌ ਫੁੱਟ ਬਹੁਤ ਹੋ ਜਾਂਦਾ।
ਸੌ ਵਲੀ ਸੌ।
ਇੱਧਰ ਦੇਖੋ, ਇੱਧਰ ਹੀ ਮਾਹੌਲ ਸਹੀ ਹੈ ਨਾ। ਆਹ ਜਗ੍ਹਾ ਤੇ ਇੱਥੇ ਦੇਖੋ, ਕੀ ਬਾਤ ਹੈ।
ਇੱਧਰ ਤਾਂ ਕਿਆ ਬਾਤ ਹੈ।
ਉਹ ਉੱਥੋਂ ਦੀ ਟ੍ਰੇਨ ਲੰਘਦੀ ਹੋਣੀ ਆ ਨਾ ਬਈ ਸਾਹਮਣੇ
ਹਾਂ, ਉਹ ਉੱਥੋਂ ਟ੍ਰੇਨ ਆ। ਹਾਂ
ਅਹ ਰੇਲ ਦੀ ਪਟੜੀ।
ਹੂੰ
ਪਟੜੀ।
ਪਾਣੀ ਵੇਖ ਜਾ, ਚੱਕਰ ਹੀ ਆਉਂਦੇ ਦੇਖ ਕੇ, ਚੱਕਰ ਆਉਂਦੇ ਆ ਦੇਖ ਕੇ ਪਾਣੀ ਨੂੰ।
ਇੱਕ ਗੱਲ ਹੈ, ਮੈਨੂੰ ਐ ਦੱਸੋ ਵੀ ਇਹ ਪੇਪਰ ਵਿੱਚ ਕੀ ਲੰਘਦਾ?
ਹੈ ਬਈ, ਲੋਕਾਂ ਦਾ ਮਰਨ ਨੂੰ ਜੀ ਕਿਵੇਂ ਕਰ ਜਾਂਦਾ ਯਾਰ।
ਯਾਰ ਮੈਂ ਤਾਂ ਆਪ ਸਮਝੋ ਬਾਹਰ ਆ ਕੰਮ ਯਾਰ ਬਾਈ ਯਾਰ, ਭਾਵੇਂ ਸਾਡੇ ਲੱਤਾਂ ਕੰਬਣ ਲੱਗ ਗਈਆਂ ਜਗ੍ਹਾ ਤੇ ਖੜ ਕੇ ਹਨਾ।
ਇੱਥੇ ਭੈਣ ਲੱਤਾਂ ਕੰਬਣ ਲੱਗ ਜਾਂਦਾ,
ਨਹੀਂ, ਆਹ ਪੇਪਰ ਵਿੱਚ ਕੀ ਜਾਂਦਾ ਇਹ ਦੱਸੋ।
ਇਹ
ਪਾਣੀ ਹੋਈ ਜਾਂਦਾ ਹੋਵੇ ਉੱਥੇ ਚੱਕ ਕੇ।
ਪਾਣ ਨੂੰ ਹੀ ਜਾਂਦਾ।
ਪਾਣੀ ਪੂਣੀ ਜਾਂਦਾ ਪਾਈਪਾਂ 'ਚ।
ਫੁੱਟ ਰੱਖਦਾ ਪਾਣੀ
ਹਾਂ ਵੇਖ ਬਾਈ ਕਿਆ ਮਾਹੌਲ ਯਾਰ ਬਾਈ।
ਬਈ ਸੌਂਹ ਲੱਗੇ, ਡਰ ਲੱਗਦਾ।
ਧੰਨ ਆ ਲੋਕ ਜਿਹੜੇ ਯਾਰ ਅਸੀਂ ਛਾਲ ਛੂਲ ਮਾਰਦੇ ਆ। ਮੈਂ ਨਾ ਸਾਡੇ ਨਾ ਸਾਡਾ ਦਿਲ ਘਬਰਾਹਟ ਮੰਨੀ ਜਾਂਦਾ ਵੀ ਸਾਨੂੰ ਇਹ ਚੀਜ਼ ਵੇਖ ਕੇ।
ਬਹੁਤ ਡੰਡਾ ਲੱਗ
ਹਾਂ ਵੀ ਧੰਨ ਆ ਜਿਹੜੇ ਬੰਦੇ ਨਾ।
ਬਹੁਤ ਵੱਡਾ ਜਿਗਰਾ ਚਾਹੀਦਾ ਬੰਦੇ ਨੂੰ।
ਚਲੋ ਲਓ ਜੀ, ਹੁਣ ਅਸੀਂ ਇੱਥੇ ਆ ਜਗ੍ਹਾ ਤੇ ਪਹੁੰਚ ਗਏ ਸੀ ਤੇ ਤੇ ਬਾਕੀ ਸਾਰਾ ਸਮਾਨ ਵਗੈਰਾ ਅਸੀਂ ਅੰਦਰ ਰੱਖਤਾ। ਤੇ ਉਹ ਬਚ ਕੇ ਤੇ ਆਇਆ ਨਾ, ਉਹ ਨਾਲ ਲੱਗ ਓਏ।
ਉਹ ਪਾਸੇ ਜਾ, ਪਾਸੇ ਪਾਸੇ।
ਜੀ। ਉਹ ਰੰਗਰੇਟੋ ਸੇ ਭਾਈ, ਹੋ ਰੰਗਰੇਟੋ ਸੇ।
ਹੈਂ ਰੰਗ ਰੇਟੋ ਸੇ ਗੁਰੂ ਕੇ ਬੇਟੋ ਸੇ ਇਹ। ਤੇ ਆ ਅਸੀਂ ਨਾ ਬਾਈਕ ਆਪਦੀ ਇੱਥੇ ਲਾਤੀ ਆ। ਤੇ ਹੁਣ ਸਾਨੂੰ ਉਧਰੋਂ ਫੋਨ ਆਇਆ, ਕਹਿੰਦੇ ਭਾਈ ਤੁਹਾਡੀ ਤਾਰ ਤੂਰ ਦਾ ਅਰੇਂਜਮੈਂਟ ਇੱਥੇ ਅਜੇ ਨਹੀਂ ਹੋ ਰਿਹਾ ਤੇ ਅੱਜ ਦਾ ਤੁਹਾਡੀ ਜਿਹੜੀ ਰਾਤ ਆ ਉਹ ਸ਼ਾਇਦ ਹੋਟਲ 'ਚ ਨਿਕਲੂ ਉੱਥੇ ਫਿਰੋਜ਼ਪੁਰ। ਦੇਖਦੇ ਆ ਕੀ ਬਣਦਾ, ਮੈਨੂੰ ਲੱਗਦਾ ਸਾਨੂੰ ਫਿਰੋਜ਼ਪੁਰ ਜਾਣਾ ਪਊਗਾ ਤੇ ਅੱਜ ਦੀ ਰਾਤ ਸਾਡੀ ਉੱਥੇ ਰਹੂਗੀ। ਤੇ ਬਣੇ ਰਹੋ ਵਲੌਗ ਦੇ ਵਿੱਚ, ਫਿਰ ਆਪਾਂ ਦੇਖਦੇ ਹਾਂ ਕੀ ਗੱਲਬਾਤ ਆ। ਫਿਲਹਾਲ ਅਸੀਂ ਸਾਰਾ ਕੰਮ ਦੀ ਸੈਟਿੰਗ ਕਰਤੀ, ਤਾਰ ਤੂਰ ਸਾਰੀ ਅਸੀਂ ਲਾ ਲਈ, ਅਸੀਂ ਬਲਬ ਬੁਲਬ ਸਾਰੇ ਟੰਗ ਤੇ ਸੀਗੇ, ਪਰ ਤਾਰ ਨਹੀਂ ਸਾਨੂੰ ਹਜੇ ਮਿਲ ਰਹੀ ਜਿਹੜੀ ਸਾਨੂੰ ਇੱਥੇ ਮੇਨ ਤਾਰ ਮਿਲਣੀ ਆ। ਤੇ ਜਦੋਂ ਵੀ ਸਾਨੂੰ ਕੋਈ ਗੱਲਬਾਤ ਮਿਲਦੀ ਆ ਫਿਰ ਅਪਡੇਟ ਕਰਦੇ ਆ। ਤੇ ਫਿਲਹਾਲ ਅਸੀਂ ਪਹੁੰਚ ਗਏ ਸੀ ਫਿਰੋਜ਼ਸ਼ਾਹ ਤੇ ਹੁਣ ਅਸੀਂ ਕਿਹੜਾ ਜਾਂਦੇ ਹਾਂ ਜੀ ਆਪਾਂ ਉੱਥੇ ਫਿਰੋਜ਼ਪੁਰ। ਫਿਰੋਜ਼ਸ਼ਾਹ ਤੋਂ ਬਾਈ ਫਿਰ ਸਾਡਾ ਹਿਸਾਬ ਕਿਤਾਬ ਇਹ ਆ ਵੀ ਉੱਥੇ ਨਾ ਸਾਡਾ ਪੈਣ ਦਾ ਪ੍ਰਬੰਧ ਨਹੀਂ ਹੋ ਰਿਹਾ ਸੀਗਾ ਤੇ ਇਸ ਕਰਕੇ ਫਿਰ ਅਸੀਂ ਹੁਣ ਜੀ ਅਸੀਂ ਆ ਗਏ ਸੀ ਆਪਣਾ ਫਿਰੋਜ਼ਪੁਰ। ਇੱਥੇ ਪਤਾ ਨਹੀਂ ਕੀ ਪ੍ਰੋਗਰਾਮ ਆ, ਇਹ ਕੰਜਰ ਦੇ ਖਾਣ ਵਾਗੇ। ਤੇ ਬਣੇ ਰਹੋ ਵਲੌਗ ਦੇ ਵਿੱਚ, ਆਪਾਂ ਮਿਲਦੇ ਆ ਆਪਾਂ ਤੁਹਾਨੂੰ। ਤੇ ਅਸੀਂ ਮਾੜਾ ਮੋਟਾ ਸਮਾਨ ਵਗੈਰਾ ਲੈਣਾ ਹੈਗਾ ਤੇ ਬਾਕੀ ਕੀ ਆ ਟਿੱਕੀ ਟਿੱਕੀ ਹੈ
ਟਿੱਕੀਆਂ।
ਹਾਂ ਵੀ ਕਾਕਾ, ਪਰਾਤ ਲੈਣੀ ਇੱਕ ਦੇ ਵਾਸਤੇ।
ਹਾਂ,
ਤੇ ਕਸਦੀਪ ਵਾਸਤੇ ਪਰਾਂਤ ਲੈ ਲਈ। ਇਹ ਸਾਡਾ ਸਾਰਾ ਪਲਾਨ ਬਈ ਚੇਂਜ ਹੋ ਗਿਆ ਵੀ ਪਹਿਲਾਂ ਕੁਝ ਹੋਰ ਪਲਾਨ ਸੀ ਤੇ ਹੁਣ ਕੁਝ ਹੋਰ ਆ। ਕੜਛੀ ਬੜੀ ਹੈਵੀ ਆ, ਛੋਟੀ ਲੈ ਲਾ, ਛੋਟੀ ਲੈ ਲਾ।
ਹੈਵੀ ਤਾਂ ਦਿੱਤੀ ਨਹੀਂ ਤੁਹਾਨੂੰ ਮੈਂ।
ਨਹੀਂ, ਨਾਰਮਲ ਦੇ ਦਿਓ ਜੀ, ਐਡੀ ਵੱਡੀ।
ਇਹ ਨਾਰਮਲ ਹੈ ਬਾਜੂ, ਇਹ ਨਾਰਮਲ ਹੈ।
ਹਾਂਜੀ, ਆ ਅਸੀਂ ਬਾਜ਼ਾਰ ਚੋਂ ਸਾਰਾ ਸਮਾਨ ਵਗੈਰਾ ਅਸੀਂ ਇੱਥੋਂ ਲੈਣਾ ਸੀਗਾ ਤੇ ਇਸ ਕਰਕੇ ਹੁਣ ਅਸੀਂ ਰਹਿਣਾਗਾ ਕਿਹੜੇ ਹੋਟਲ,
ਜਾ ਕੇ ਪਤਾ ਲੱਗੂ ਜੀ।
ਜਾ ਕੇ ਪਤਾ ਲੱਗੂਗਾ।
ਯਾਤਰੀ ਨਿਵਾਸ।
ਐਡੀ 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 ਬੇਇੱਜ਼ਤੀ ਨਾ ਕਰ।
ਨਹੀਂ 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 ਨਹੀਂ, ਉਹ ਜਾ ਉਹ ਤਾਂ ਜਾ ਕੇ ਦਿਖਾ ਦਿਆਂਗੇ ਹੋਟਲ ਕਿਹੜਾ।
ਜਾ ਕੇ ਵਿਖਾ ਦਿਆਂਗੇ।
ਹਾਂ, ਬਾਕੀ ਤੁਹਾਨੂੰ ਜਾ ਕੇ ਵਿਖਾਵਾਂਗੇ, ਬਣੇ ਰਹੋ ਬਲੌਗ ਦੇ ਵਿੱਚ, ਆਪਾਂ ਮਿਲਦੇ ਹਾਂ, ਠੀਕ ਆ? ਚਲ ਆ ਜਾਓ। ਲਓ ਜੀ, ਤੁਹਾਨੂੰ ਦਿਖਾਉਣਾ ਜੀ ਆਪਣਾ ਫਿਰੋਜ਼ਪੁਰ ਦਾ ਰੇਲਵੇ ਸਟੇਸ਼ਨ ਤੇ ਟਿਕਟ ਇੱਧਰ ਕੱਟਦੇ ਆ।
ਹਾਂਜੀ, ਇੱਧਰ।
ਟਿਕਟ ਘਰ।
ਹਾਂ, ਆਹ ਟਿਕਟ ਘਰ ਆ ਗਿਆ ਸਾਹਮਣੇ ਤੇ ਬਹੁਤ ਸੋਹਣਾ ਬਣਿਆ ਹਨਾ ਵਿੱਕੀ ਯਾਰ,
ਹਾਂ, ਉਹ ਬਈ
ਉਹ ਵੇਖੋ ਤੁਸੀਂ ਇੰਜਣ।
ਹੁਣ ਨਾ ਯਾਨੀ ਕਿ ਵੀ ਪੂਰਾ ਜ਼ਬਰਦਸਤ ਬਣਿਆ ਹੋਇਆ। ਤੇ ਬਣੇ ਰਹੋ ਬਲੌਗ, ਤੁਹਾਨੂੰ ਦਿਖਾਉਣੇ ਆਪਾਂ ਅੱਗੇ ਹੋਰ। ਦੇਖੋ ਬਈ, ਬਹੁਤ ਸੋਹਣਾ ਬਣਿਆ ਯਾਰ, ਹੈ ਵਿੱਕੀ? ਸੋ ਹੋਰ ਯਾਰ ਸੋਹਣਾ ਬਣਿਆ।
ਬਹੁਤ ਸੋਹਣਾ ਬਣਿਆ ਯਾਰ। ਹਾਂ, ਗ੍ਰੇਨਾਈਟ ਗ੍ਰੇਨਾਈਟ ਤੇ ਗ੍ਰੇਨਾਈਟ ਦਾ ਕਿਆ ਹੋਇਆ।
ਆਹ ਦੇਖੋ ਸਾਰੇ ਨਾ ਬਹੁਤ ਸੋਹਣਾ ਗ੍ਰੇਨਾਈਟ ਲੱਗਿਆ ਹੋਇਆ ਨਾ ਇੱਥੇ ਨਾ, ਚੰਗਾ ਲੱਗਿਆ ਬਾਈ ਯਾਰ।
ਆਹ ਵੇ ਇੱਧਰ ਦੇਖੋ ਯਾਰ, ਆਹ ਚੀਜ਼
ਹੈਂ, ਲਓ ਤੁਹਾਨੂੰ ਚੀਜ਼ ਦਿਖਾਉਣ ਲੱਗਿਆ, ਆ ਜਾਓ। ਇਹ ਆਹ ਦੇਖੋ ਇੱਧਰ ਕਿਆ ਮਾਹੌਲ ਆ, ਦੇਖੋ। ਇਹ ਵੀ ਕੀ ਚੀਜ਼ ਆ?
ਇੰਜਨ
ਇੰਜਣ ਹੈ ਇਹ।
ਨਹੀਂ ਮਤਲਬ ਕਾਹ ਤੋਂ ਬਣਿਆ ਹਨਾ?
ਐਨ ਜੀ ਡੀਜ਼ਲ
ਨਹੀਂ, ਇਹ ਮਤਲਬ ਕਿ ਡੁਪਲੀਕੇਟ ਕਿ ਸੱਚੀ ਆ?
ਡੁਪਲੀਕੇਟ ਕਿਉਂ? ਓਰੀਜਨਲ ਆ, ਓਰੀਜਨਲ ਆ, ਓਰੀਜਨਲ ਆ ਉਹਦਾ।
ਨਹੀਂ ਨਹੀਂ, ਓਰੀਜਨਲ ਲੱਗਦਾ।
ਡੁਪਲੀਕੇਟ ਆ, ਡੁਪਲੀਕੇਟ ਆ।
ਉਹ ਆ ਫਿਰ ਡੁਪਲੀਕੇਟ ਕਿਉਂ ਆ?
ਡੁਪਲੀਕੇਟ ਆ।
ਓਰੀਜਨਲ ਸਾਰੇ ਬਈ ਯਾਰ।
ਤੇ ਹੋਰ ਚੱਲਦਾ ਹੋਊਗਾ ਇਹ।
ਸਾਨੂੰ ਬਈ ਇਹਨਾਂ ਕਮੈਂਟ 'ਚ ਜ਼ਰੂਰ ਦੱਸਿਓ ਵੀ ਇਹ ਡੁਪਲੀਕੇਟ ਆ ਜਾਂ ਓਰੀਜਨਲ ਆ। ਪਰ ਬਾਈ ਬਹੁਤ ਸੋਹਣਾ ਬਣਿਆ ਬਾਈ ਯਾਰ, ਕਿਆ ਬਾਤ ਹੀ ਆ। ਦੇਖੋ ਕਿੱਡੇ ਸੋਹਣਾ, ਇੱਧਰ ਦੇਖੋ ਆ ਦਰਵਾਜ਼ਾ ਜਿਹਾ ਤੇ ਆਹ ਦੇਖੋ, ਆਹ ਦੇਖ ਕਿੱਡਾ ਸੋਹਣਾ ਬਣਿਆ ਯਾਰ, ਹਨਾ ਵਿੱਕੀ?
ਹਾਂ ਬਈ,
ਸੋਹਣੀ ਲੁੱਕ ਆ ਯਾਰ ਹਨਾ। ਆਹ ਦੇਖੋ ਬਹੁਤ ਸੋਹਣਾ ਬਣਿਆ ਵਾ। ਤੇ ਮੈਨੂੰ ਤਾਂ ਓਰੀਜਨਲ ਨਹੀਂ, ਵੈਸੇ ਮੈਨੂੰ ਸੀਮੈਂਟਡ ਦਾ ਲੱਗਦਾ ਕਿ ਓਰੀਜਨਲ ਆ?
ਸੀਮੈਂਟਡ ਨਹੀਂ ਗਾ, ਲੋਹੇ ਦਾ ਇਹ।
ਨਹੀਂ ਨਹੀਂ, ਸਮੈਟਰ ਨਹੀਂ, ਲੋਹੇ ਦਾ।
ਉਹ ਸੀਮੈਂਟਡ ਆ ਵੀਰੇ,
ਰੀਜਨਲ ਰੀਜਨਲ
ਨਹੀਂ ਸੀਮੈਂਟਡ,
ਨਹੀਂ ਗਾ,
ਹੈਂ?
ਓਰੀਜਨਲ ਆ। ਦੂਜੀ ਦਾ ਲੋਹਾ
ਲੋਹੇ ਦਾ, ਲੋਹੇ ਦਾ।
ਉਹ ਸਾਰੇ ਓਰੀਜਨਲ ਆ।
ਲੋਹਾ ਓਰੀਜਨਲ ਆ।
ਹਾਂ, ਇੱਥੇ ਲੈ ਖੜਾ ਦੇਣਾ। ਹਾਂ ਯਾਰ ਬਾਈ, ਇੱਕ ਗੱਲ ਤਾਂ ਕਹਿਣੀ ਪਊਗੀ, ਮਤਲਬ ਸਾਰੇ ਸਟੇਸ਼ਨ ਨਾਲੋਂ ਬੈਸਟ ਸਟੇਸ਼ਨ ਮੈਨੂੰ ਲੱਗਿਆ ਫਿਰੋਜ਼ਪੁਰ ਦਾ।
ਹੂੰ, ਇਹ ਛੋਟਾ ਪੀਸ ਬਣਵਾਇਆ ਹੋਣਾ ਸਾਈਜ਼।
ਸਫਾਈ ਬਹੁਤ ਆ,
ਐਂ ਲੱਗਦਾ ਜਿਵੇਂ ਨਾ ਇਹ ਆਪਣਾ ਏਅਰਪੋਰਟ ਹੁੰਦਾ ਵਿੱਕੀ ਬਾਈ।
ਸਫਾਈ ਸਫਾਈ
ਸਫਾਈ ਦੇਖੋ, ਸਫਾਈ ਬਹੁਤ ਆ। ਚਲੋ ਆਪਾਂ ਅੰਦਰ ਚੱਲ ਕੇ ਦੇਖਦੇ ਹਾਂ, ਆ ਜਾ ਬਾਈ, ਕਿ ਅੰਦਰ ਚੱਲ ਕੇ ਦੇਖਦੇ ਹਾਂ।
ਡਿਊਟੀ ਸਾਹਮਣੇ ਕਰਾ ਦਿਖਾਣੀ ਪਈ।
ਹੈਂ, ਹਾਂ ਦਿਖਾਉਂਦੇ ਹਾਂ।
ਫਿਰੋਜ਼ਪੁਰ।
ਨਹੀਂ ਨਹੀਂ, ਬਹੁਤ ਸੋਹਣਾ ਬਣਿਆ ਯਾਰ, ਜ਼ਬਰਦਸਤ ਮਾਹੌਲ ਆ ਨਾ, ਬਹੁਤ ਸੋਹਣਾ, ਬਹੁਤ ਬੜੀਆ ਅੱਛਾ ਕੰਮ ਹੁਆ, ਗ੍ਰੇਨਾਈਟ ਦਾ ਕੰਮ ਹੋਇਆ ਨਾ।
ਬਹੁਤ ਬੜੀਆ, ਬਹੁਤ
ਇੱਕ ਤੁਸੀਂ ਇੱਕ ਹੋਰ ਚੀਜ਼ ਦੇਖੋ, ਆਹ ਪੇਂਟਿੰਗ ਦੇਖੋ ਕਿੱਡੀ ਸੋਹਣੀ ਆ ਬਾਈ।
ਬਹੁਤ ਸੋਹਣਾ।
ਇਹ ਹੈ ਟਾਇਲ ਦੀ ਬਣੀ ਵੀ ਆ।
ਟਾਇਲ ਦੀ ਬਣੀ ਵੀ ਹੈ ਇਹ।
ਆਹ ਦੇਖੋ ਜੀ, ਟਾਇਲ ਦੀ ਕੱਟ ਕੇ ਬਣੀ ਹੋਈ ਆ, ਜਿਵੇਂ ਨਾ ਇੱਕ ਟਾਇਲ ਫਿਕਸ ਟਾਇਲ ਆਉਂਦੀ ਉਹਦੇ ਨਾਲ ਦੀ, ਨੇੜੇ ਨਹੀਂ ਸ਼ੋ ਹੋ ਰਹੀ।
ਨੇੜਿਓਂ ਨਹੀਂ ਦੀਦੀ, ਨੇੜਿਓਂ ਨਹੀਂ ਦੇਖਦਾ।
ਫਿਕਸਨ ਡਾਇਲੌਗ ਨਹੀਂ ਨਾ।
ਹਾਂ ਫਿਕ ਹਾਂ ਫਿਕਸਰ ਟਾਇਲ ਉਹ ਉਦਾਂ ਦੀ ਆ। ਦੇਖੋ ਵੀ ਕਿੱਡੀ ਸੋਹਣੀ ਆ।
ਤੇ ਸਾਨੂੰ ਜਰੂਰ ਦੱਸਿਓ ਤੁਹਾਨੂੰ ਕੀ ਦਿਸਿਆ ਇਹਦੇ ਵਿੱਚ, ਆਹ ਪੇਂਟਿੰਗ 'ਚ ਕੀ ਦੱਸਿਆ ਸਾਨੂੰ ਦੱਸਿਓ। ਤੇ ਫਿਰ ਆਪਾਂ ਬਲੌਗ ਦੀ ਸਮਾਪਤੀ ਕਰਾਂਗੇ। ਫਿਰ ਆਪਾਂ ਧਰਮਸ਼ਾਲਾ ਦੇ ਵਿੱਚ ਜਿੱਥੇ ਆਪਾਂ ਰਹਿਣਾਗਾ ਉੱਥੇ ਆਪਾਂ ਕੀ ਹੈ ਨਾ ਹੈ ਬਹੁਤ ਸੋਹਣਾ, ਪੂਰਾ ਜ਼ਬਰਦਸਤ, ਪੂਰਾ ਜ਼ਬਰਦਸਤ ਆ।
ਆ ਇੱਥੇ ਖੜਦੇ ਆ ਟੈਕਸੀ। ਤੇ ਉੱਤੇ ਚੱਲ।
ਹੂੰ ਨਹੀਂ ਕਿੱਧਰ ਚੱਲੇ ਟ੍ਰੇਨ ਫਿਰ ਇਹ ਹੈ?
ਇਹ ਤਾਂ ਕਹਿ ਨਹੀਂ ਸਕਦੇ।
ਹਾਂ ਹਨਾ ਵਿੱਕੀ
ਚਲੋ ਠੀਕ ਹੈ ਜੀ, ਮੈਂ ਚੱਲਿਆ।
ਬਾਏ ਬਾਏ। ਚੱਲ ਨਹੀਂ ਯਾਰ ਰਹਿਣ ਦੇ ਯਾਰ, ਤੂੰ ਚੱਲਿਆ ਆਪਣਾ ਬੰਦਾ ਭੱਜ ਚੱਲਿਆ ਸੀ ਇਹ। ਉਹ ਨਹੀਂ ਰੁਕ ਜਾ ਰੁਕ ਜਾ ਓਏ,
ਐਵੇਂ ਕੰਜਰ ਨੇ ਤੁਹਾਡੇ ਤੋਂ ਟਿਕਟਾਂ ਟੁਕਟਾਂ ਮੰਗਣ ਬਹਿ ਜਾਣਗੇ।
ਨਹੀਂ ਨਹੀਂ ਐਂ ਕੀ ਹੁੰਦਾ, ਐਵੇਂ ਮਰੀ ਜਾਂਦਾ ਗੱਲਾਂ ਯਾਰ ਵਿੱਕੀ ਤੂੰ।
ਓਏ ਅਸੀਂ ਫੜੇ ਗਏ ਆ ਤੂੰ।
ਇਹ ਆਪਾਂ ਕਿਹੜਾ ਚੱਲੇ ਆ? ਤੇ ਨਹੀਂ ਤਾਂ ਨਹੀਂ ਚੱਲਦੇ ਆਪਾਂ, ਕਿਸੇ ਉਧਰੋਂ ਵਿਖਾ ਕੇ ਲਈਏ। ਆ ਹਾ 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 ਅੱਛਾ ਇੱਧਰ ਵੀ ਨਹੀਂ ਨਹੀਂ ਖੜਾ ਨਹੀਂ, ਇਹ ਪਲੇਟਫਾਰਮ ਆ ਜਿਵੇਂ ਪੰਜ ਆ।
ਆ ਖੜਾ ਜਗਾੜ ਯਾਰ, ਇਹਦਾ ਪਲੇਟਫਾਰਮ ਆ ਪੰਜ ਨੰਬਰ।
ਹਾਂ ਹਾਂ
ਇਹ ਪਾਕਿਸਤਾਨ ਨੂੰ
ਪਤਾ ਨੀ ਯਾਰ ਪਾਕਿਸਤਾਨ ਨੂੰ ਜਾਂਦਾ। ਘੈਂਟ ਆ ਬਈ, ਤੁਹਾਨੂੰ ਉੱਪਰੋਂ ਦਿਖਾਉਣੇ ਆ ਉੱਪਰੋਂ ਕਿੱਦਾਂ ਦਾ ਮਾਹੌਲ ਆ, ਬਹੁਤ ਸੋਹਣਾ। ਕੁੱਲ ਮਿਲਾ ਕੇ ਨਾ ਯਾਰ ਇਹ ਮੈਨੂੰ ਨਾ ਬਹੁਤ ਵਧੀਆ ਲੱਗਿਆ ਵੀ ਮੈਂ ਜਿੰਨੇ ਵੀ ਰੇਲਵੇ ਸਟੇਸ਼ਨ ਦੇਖੇ ਨਾ ਤੇ ਬੈਸਟ ਆ। ਹਾਂ ਲਓ ਜੀ ਲਓ ਜੀ, ਸਾਨੂੰ ਸਾਰਾ ਸਮਾਨ ਬਾਜ਼ਾਰ ਤੋਂ ਲੈਣ ਤੋਂ ਬਾਅਦ ਫਿਰ ਅਸੀਂ ਆ ਗਏ ਸੀਗੇ ਆ ਆਹ ਧਰਮਸ਼ਾਲਾ, ਇੱਥੇ ਸਾਡਾ ਸਟੇ ਹੋਊਗਾ। ਤੇ ਬਾਕੀ ਬਣੇ ਰਹੋ ਵਲੌਗ ਦੇ ਵਿੱਚ, ਫਿਰ ਤੁਹਾਨੂੰ ਦਿਖਾਉਣੇ ਅੱਗੇ ਕੀ ਗੱਲਬਾਤ ਆ। ਚਲੋ ਚਲੋ। ਲਓ ਜੀ, ਸਾਨੂੰ ਨਾ ਆਹ ਉੱਪਰ ਉਹਨੇ ਬਾਊ ਜੀ ਨੇ ਸਾਨੂੰ ਨਾ ਰੂਮ ਦਿੱਤਾ। ਇਹ ਨਾ ਮਤਲਬ ਕਿ ਵੀ ਇੱਕ ਤਾਂ ਹੋਟਲ ਦੇ ਵੀ ਆ ਤੇ ਧਰਮਸ਼ਾਲਾ ਵੀ ਆ, ਪਰ ਬਹੁਤ ਵਧੀਆ ਜਗ੍ਹਾ, ਸੇਫ ਜਗ੍ਹਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਹ ਸਾਰੀ ਜਿਹੜੀ ਜਗ੍ਹਾ ਚੀਨੂ ਬਾਊ ਜਿਹੜਾ ਸਾਡਾ ਮੇਨ ਬੰਦਾ ਉਹ ਜਗ੍ਹਾ ਤੇ ਆਪਾਂ ਨੂੰ ਕਿੰਨਾ ਰੂਮ ਨੰਬਰ ਮਿਲਿਆ?
ਦਸ
ਕਿਹੜਾ ਰੂਮ? ਦਸ ਦਸ ਨੰਬਰ ਹੀ ਨਾ ਹੈਗਾ, ਦਸ ਨੰਬਰ ਮਿਲਿਆ।
ਦਸ ਨੰਬਰ ਜੀ, ਦਸ ਨੰਬਰ, ਦਸ ਨੰਬਰ ਹੀ ਨਹੀਂ।
ਹਾਂਜੀ ਲਓ ਜੀ, ਦੇਖੋ ਹੁਣ ਸਾਡਾ ਰੂਮ ਖੋਲ ਬਾਈ। ਲਓ ਜੀ, ਆਹ ਕਰੋ ਰੂਮ ਚੈੱਕ। ਬਹੁਤ ਵਧੀਆ ਬਾਈ ਮਾਹੌਲ ਆ, ਸੇਫ ਆ, ਵਧੀਆ, ਠੀਕ ਆ। ਪੱਖਾ ਵਗੈਰਾ ਲੱਗਿਆ ਵਾ, ਠੀਕ ਆ, ਤੇ ਸਭ ਕੁਝ ਓਕੇ ਰਿਪੋਰਟ ਆ। ਤੇ ਇੱਕ ਤੁਹਾਨੂੰ ਵਿਊ ਦਿਖਾਉਣਾ ਮੈਂ, ਚੈੱਕ ਕਰਾਉਣਾ। ਤੇ ਆਹ ਦੇਖੋ, ਇਹ ਨਾ ਜਮਾਂ ਬਿਲਕੁਲ ਜਿਹੜਾ ਫਿਰੋਜ਼ਪੁਰ ਦਾ ਰੇਲਵੇ ਸਟੇਸ਼ਨ ਆ, ਬਿਲਕੁਲ ਸਾਹਮਣੇ ਉਹ ਰੇਲਵੇ ਸਟੇਸ਼ਨ ਸ਼ੋਅ ਹੋ ਰਿਹਾ ਤੇ ਉਹਦੇ ਬਿਲਕੁਲ ਆਹ ਗੇਟ ਆ ਗਿਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੇ ਬਿਲਕੁਲ ਸਾਹਮਣੇ ਹੀ ਇਹ ਬਾਊ ਜੀ ਦੀ ਧਰਮਸ਼ਾਲਾ ਤੇ ਪਲੱਸ ਪਰਲੇ ਪਾਸੇ ਹੋਟਲ ਆ।
ਸਟੇਸ਼ਨ ਦਾ
ਉਹਨਾਂ ਨੇ ਸਾਨੂੰ ਐਂ ਤਾਂ ਕਿਹਾ ਸੀ, ਕਹਿੰਦੇ ਵੀ ਤੁਸੀਂ ਜੇ ਹੋਟਲ 'ਚ ਰਹਿਣਾ ਹੋਟਲ 'ਚ ਰਹਿ ਲਓ, ਪਰ ਮੈਂ ਕਿਹਾ ਜੀ ਨਹੀਂ, ਅਸੀਂ ਤਾਂ ਜੀ ਮਤਲਬ ਕਿ ਧਰਮਸ਼ਾਲਾ 'ਚ ਇੱਥੇ ਰਹਿ ਲਾਂਗੇ। ਤੇ ਯਾਰ ਇਹ ਦੇਖੀ, ਇਹ ਮਾੜੀ ਹੈ ਲੈ,
ਨਹੀਂ, ਬਹੁਤ ਵਧੀਆ।
ਜਮੇ ਨਹੀਂ।
ਫਰਸ਼ਾਂ ਤਾਂ ਐਂ ਚਮਕੀ ਜਾਂਦੀਆਂ, ਦੇਖ ਲੈ, ਸਫਾਈ ਚੰਗੀ ਆ। ਤੇ ਵਿੱਕੀ ਵਲੌਗ ਦੀ ਸਮਾਪਤੀ ਕਰਦੀ ਫਿਰ।
ਨਹੀਂ, ਰੋਟੀ ਸ਼ੋਅ ਕਰਨੀ ਵਿੱਚ
ਜੇ ਰੋਟੀ ਵੀ ਖਾ ਗਏ ਆਪਾਂ।
ਹੂੰ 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 ਸਾਰਾ ਕੁਛ।
ਨਹੀਂ ਨਹੀਂ, ਬਸ ਕੋਈ ਗੱਲ ਨਹੀਂ, ਇੱਥੇ ਹੀ ਕਰ ਦਿੰਦੇ ਹਾਂ ਸਮਾਪਤੀ ਫਿਰ।
ਹੈ
ਚਲੋ।
ਫਿਰ ਕੱਲ ਨੂੰ ਦਿਖਾਵਾਂਗੇ ਨਵਾਂ ਵਲੌਗ।
ਨਵਾਂ ਵਲੌਗ ਸਵੇਰੇ।
ਹਾਂਜੀ।
ਤੇ ਇਹ ਤੋਂ ਬਾਅਦ ਨਹਾ ਧੋ ਕੇ ਬਈ ਅਸੀਂ ਜਾਵਾਂਗੇ। ਇਹ ਤੋਂ ਬਾਅਦ ਆਪਦੇ ਇੱਥੇ ਨਾਲ ਹੀ ਬਾਊ ਦਾ ਰੈਸਟੋਰੈਂਟ ਵਗੈਰਾ ਉੱਥੇ ਆ, ਉੱਥੇ ਰੋਟੀ ਵਗੈਰਾ ਖਾਵਾਂਗੇ ਤੇ ਮਿਲਾਂਗੇ ਫਿਰ ਤੁਹਾਨੂੰ ਫਿਰ ਆਪਾਂ ਸਵੇਰ ਮਾਰਨਿੰਗ ਅਗਲੇ ਵਲੌਗ ਦੇ ਵਿੱਚ।
ਗੁੱਡ ਨਾਈਟ ਕਰ ਦਿਓ ਬਈ।
ਤੇ ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ,
Good night.
Good Night.
Good night. ਤਾਂ ਸਾਡਾ ਚੈਨਲ ਸਬਸਕ੍ਰਾਈਬ ਤਾਂ ਬੋਲਦਾ ਬਾਈ,
ਗੁੱਡ ਨਾਈਟ।
ਸਾਰੇ ਲਾਈਕ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ।
ਤੇ ਸ਼ੇਅਰ ਜ਼ਰੂਰ ਕਰਿਓ,
ਸ਼ੇਅਰ ਕਰਿਓ,
ਤੇ ਸਾਡਾ YouTube channel subscribe ਤੇ Facebook page follow
subscribe ਕਰੋ।
follow ਕਰ ਦਿਓ।
ਕਰਿਓ। ਧੰਨਵਾਦ ਸਾਰਿਆਂ ਦਾ ਤੇ ਮਿਲਦੇ ਆਪਾਂ ਤੁਹਾਨੂੰ ਫਿਰ ਹੋਰ ਵਲੌਗ 'ਚ।